ਜ਼ਿੰਦਗੀ ਕਿਵੇਂ ਜੀਣੀ ਚਾਹੀਦੀ ਹੈ, ਅੱਜ ਦੀ ਕਹਾਣੀ। ਇੱਕ ਤਰਖਾਣ ਸੀ, ਬਹੁਤ ਹੀ ਮਿਹਨਤੀ, ਪ੍ਰਸ਼ੰਸਾ ਹੀ ਉਸ ਦੀ ਆਮਦਨ ਸੀ। ਉਹ ਬੁੱਢਾ ਹੋ ਰਿਹਾ ਸੀ। ਇੱਕ ਦਿਨ ਉਸਦੇ ਮਨ ਵਿੱਚ ਖਿਆਲ ਆਇਆ, ਹੁਣ ਉਸਨੂੰ ਇਹ ਸਭ ਕੁਝ ਛੱਡ ਦੇਣਾ ਚਾਹੀਦਾ ਹੈ ਅਤੇ ਆਪਣੇ ਆਖਰੀ ਦਿਨ ਆਪਣੇ ਪਰਿਵਾਰ ਨਾਲ ਬਿਤਾਉਣੇ ਚਾਹੀਦੇ ਹਨ। ਉਹਨਾਂ ਨੇ ਇਹ ਵਿਚਾਰ ਵਰਕਸ਼ਾਪ ਮਾਲਕ ਨੂੰ ਦੱਸਿਆ। ਮਾਲਕ ਉਦਾਸ ਸੀ। ਉਸਦਾ ਸਭ ਤੋਂ ਭਰੋਸੇਮੰਦ ਕਰਮਚਾਰੀ ਸਦਾ ਲਈ ਵਿਦਾ ਹੋ ਰਿਹਾ ਸੀ। ਮਾਲਕ ਨੇ ਕੁਝ ਦੇਰ ਸੋਚਿਆ, ਫਿਰ ਕਿਹਾ, "ਚਲੋ ਤੁਸੀਂ ਇੱਕ ਹੋਰ ਘਰ ਬਣਾ ਲਓ।" ਤਰਖਾਣ ਦਾ ਕੋਈ ਮੂਡ ਨਹੀਂ ਸੀ, ਫਿਰ ਵੀ ਉਸਨੇ ਕਿਹਾ, "ਠੀਕ ਹੈ, ਮੈਂ ਆਪਣੀ ਜ਼ਿੰਦਗੀ ਦਾ ਆਖਰੀ ਲੱਕੜ ਦਾ ਘਰ ਬਣਾਵਾਂਗਾ।" ਉਸਦੇ ਮਨ ਵਿੱਚ ਪਹਿਲਾਂ ਹੀ ਸੇਵਾ ਮੁਕਤ ਹੋਣ ਕਰਕੇ ਉਸਨੇ ਬੜੀ ਮੁਸ਼ਕਲ ਨਾਲ ਘਰ ਪੂਰਾ ਕੀਤਾ। ਪਰ ਉਸ ਘਰ ਨੂੰ ਦੇਖ ਕੇ ਕੋਈ ਵੀ ਕਹਿ ਸਕਦਾ ਸੀ ਕਿ ਇਹ ਕਿਸੇ ਨੌਜਵਾਨ ਦੁਆਰਾ ਬਣਾਇਆ ਗਿਆ ਸੀ। ਮਾਲਕ ਘਰ ਦੇਖਣ ਆਇਆ ਸੀ ਅਤੇ ਕਿਹਾ, "ਇਹ ਮੇਰੇ ਵੱਲੋਂ ਤੁਹਾਡੇ ਲਈ ਤੋਹਫ਼ਾ ਹੈ।" ਹੁਣ ਤਰਖਾਣ ਉਦਾਸ ਹੋ ਗਿਆ, ਸੋਚਣ ਲੱਗਾ, ਜੇ ਮੈਨੂੰ ਇਹ ਘਰ ਮਿਲ ਜਾਵੇ ਤਾਂ ਮੈਂ ਇਸ ਨੂੰ ਦੁਨੀਆ ਦਾ ਸਭ ਤੋਂ ਸ਼ਾਨਦਾਰ ਘਰ ਬਣਾ ਸਕਦਾ ਹਾਂ। ਸਬਕ: ਸਾਡੀ ਜ਼ਿੰਦਗੀ ਵੀ ਇਸ ਤਰ੍ਹਾਂ ਦੀ ਹੈ। ਪਰਮਾਤਮਾ ਨੇ ਸਾਨੂੰ ਇਸ ਨੂੰ ਸਭ ਤੋਂ ਵਧੀਆ ਬਣਾਉਣ ਦਾ ਮੌਕਾ ਦਿੱਤਾ ਹੈ। ਇਸ ਲਈ ਸਾਨੂੰ ਆਪਣੀ ਜ਼ਿੰਦਗੀ ਅਤੇ ਘਰ ਨੂੰ ਬਹੁਤ ਹੀ ਸੁੰਦਰ ਅਤੇ ਸ਼ਾਨਦਾਰ ਬਣਾਏ ਰੱਖਣਾ ਚਾਹੀਦਾ ਹੈ।